ਉਹ ਅੱਜ ਨਹੀਂ ਯੋਧੇ ਸ਼ਸਤਰਾਂ ਨਾਲ ਜੋ ਮੱਥਾ ਲਾਉਂਦੇ ਸੀ, ਸੀਸ ਤਲੀ 'ਤੇ ਧਰ ਕੇ ਵੀ ਖੰਡੇ ਖੜਕਾਉਂਦੇ ਸੀ। ਉਹ ਅੱਜ ਨਹੀਂ ਯੋਧੇ ਸ਼ਸਤਰਾਂ ਨਾਲ ਜੋ ਮੱਥਾ ਲਾਉਂਦੇ ਸੀ, ਸੀਸ ਤਲੀ 'ਤੇ ਧਰ ਕੇ ਵੀ ਖੰਡੇ ਖੜਕਾਉਂਦੇ ਸੀ। ਰਸਤਾ ਰੋਕ ਰਿਆਸਤਾਂ ਦਾ ਜੋ ਟੈਕਸ ਉਗਰਾਹ ਲੈਂਦੇ, ਕੱਢ ਕੇ ਜਿਗਰਾ ਕੌਮ ਦਾ ਯੋਧੇ ਨਿਸ਼ਾਨ ਝੁਲਾ ਲੈਂਦੇ। ਉਹ ਖੰਡਿਆਂ ਦੇ ਨਾਲ ਖੇਤਰ ਆਪਣਾ ਲੀਕਦੇ ਰਹਿੰਦੇ ਆ, ਵਿੱਚ ਮੈਦਾਨਾਂ ਲੋਕ ਉਹਨਾਂ ਨੂੰ ਉਡੀਕਦੇ ਰਹਿੰਦੇ ਆ। ਵਿੱਚ ਮੈਦਾਨਾਂ ਲੋਕ ਉਹਨਾਂ ਨੂੰ ਉਡੀਕਦੇ ਰਹਿੰਦੇ ਆ। ਗੁਰ ਸੰਧੂਆ ਪਿੰਡ ਕਲਿਆਣ ਤੇਰੇ ਦਾ ਵੱਡਾ ਰੁਤਬਾ ਏ। ਗੁਰ ਸੰਧੂਆ ਪਿੰਡ ਕਲਿਆਣ ਤੇਰੇ ਦਾ ਵੱਡਾ ਰੁਤਬਾ ਏ। ਯੋਧਿਆਂ ਵਰਗਾ ਵਸਦਾ ਜਿੱਥੇ ਵੱਡਾ ਕੁਨਬਾ ਏ। ਪੰਜਾਂ ਵਿੱਚ ਪਰਮੇਸ਼ਰ ਜਿੱਥੇ ਕਰੇ ਕਲਿਆਣ ਆ ਕੇ, ਕਲਮ ਤੇਰੀ ਚੋਂ ਪਿੰਡ ਨਾਂ ਤੇਰਾ ਨਿੱਘਾ ਪਿਆਰ ਡਿੱਠੇ। ਪੰਜਾਂ ਵਿੱਚ ਪਰਮੇਸ਼ਰ ਆ ਕੇ ਕਰੇ ਕਲਿਆਣ ਜਿੱਥੇ, ਕਲਮ ਤੇਰੀ ਚੋਂ ਪਿੰਡ ਨਾਂ ਤੇਰਾ ਨਿੱਘਾ ਪਿਆਰ ਡਿੱਠੇ। ਜੋ ਪਿੰਡ ਨੂੰ ਮੂਹਰੇ ਰੱਖਦਾ ਬਣ ਕੇ ਦੀਪ ਜੇ ਰਹਿੰਦੇ ਆ, ਵਿੱਚ ਗਰਾਊਂਡਾਂ ਲੋਕ ਉਹਨਾਂ ਨੂੰ ਉਡੀਕਦੇ ਰਹਿੰਦੇ ਆ, ਵਿੱਚ ਮੈਦਾਨਾਂ ਲੋਕ ਉਹਨਾਂ ਨੂੰ ਉਡੀਕਦੇ ਰਹਿੰਦੇ ਆ।